ਅੱਠ ਅਪ੍ਰੈਲ ਨੂੰ ਉਹਨਾਂ ਨੂੰ ਘਰੋਂ ਉਠਾ ਕੇ ਅੱਤਵਾਦ ਅੱਤਵਾਦੀ ਲੈ ਗਏ ਸੀਗੇ ਅਤੇ ਰਾਤ ਨੂੰ ਉਹਨਾਂ ਨੂੰ ਪਿੰਡ ਦੇ ਵਿੱਚ ਵਿੱਚ ਹੀ ਟੋਭੇ ਦੇ ਕੋਲ ਜਾ ਕੇ ਉਹਨਾਂ ਨੂੰ ਮਾਰ ਦਿੱਤਾ ਸੀ। ਸਵੇਰ ਨੂੰ ਪਤਾ ਲੱਗਿਆ ਸੀ ਵੀ ਟੋਭੇ ਦੇ ਕੋਲ ਥਾਈ ਬਣੀ ਹੋਈ ਸੀ, ਉਹਦੇ ਪਿੱਛੇ ਮਾਰੇ ਪਏ ਸੀਗੇ। ਅਗਲੇ ਦਿਨ ਫੁੱਲ ਚੁਗਣ ਵੀ ਨਹੀਂ ਸੀ ਕੋਈ ਜਾ ਰਿਹਾ, ਅਤੇ ਮੈਂ ਕਿਹਾ ਸੀ ਜੇ ਨਹੀਂ ਕਿਸੇ ਨੇ ਫੁੱਲ ਚੁਗਣ ਜਾਣੇ, ਮੈਂ ਆਪਦੇ ਹਸਬੈਂਡ ਦੇ ਆਪ ਫੁੱਲ ਚੁਗੂੰਗੀ, ਵੀ ਮੈਂ ਜਾਊਂਗੀ। ਡਰ ਉਦੋਂ ਡਰ ਬਹੁਤ ਜ਼ਿਆਦਾ ਸੀ। ਉਦੋਂ ਸਾਡੇ ਅਗਲੇ ਦਿਨ ਵੀ ਸਾਡੇ ਗੁਆਂਢ 'ਚ ਪਿੰਡ ਫਲੇੜਾ, ਉਦੋਂ ਵੀ ਇਹੀ ਗੱਲ ਹੋਈ ਸੀ, ਉਹਨਾਂ ਨੂੰ ਵੀ ਦੋ ਜਣਿਆਂ ਨੂੰ ਫਾਹਾ ਲਾਇਆ ਸੀਗਾ। ਕੁੜੀ ਤਾਂ ਆਪਦੇ ਘਰ ਹੈ, ਨੌਕਰੀ ਉਹਨੂੰ ਮਿਲ ਗਈ, ਉਹ ਕੁੜੀ ਆਪਦੇ ਘਰ ਹੈ। ਉਹ ਮੈਨੂੰ ਕੋਈ ਉਹਨਾਂ ਦੀ ਪੈ ਜਿਹੜੀ ਨੌਕਰੀ ਮੈਨੂੰ ਕੋਈ ਸੁੱਖ ਨਹੀਂ ਮੈਨੂੰ ਉਹਨਾਂ ਦਾ ਬਿਲਕੁਲ ਵੀ, ਕਿਉਂ ਨੌਕਰੀ ਤਾਂ ਮੇਰੇ ਹਸਬੈਂਡ ਦੀ ਹੈ ਨਾ, ਮੈਨੂੰ ਤਾਂ ਸਿਰਫ ਪੈਨਸ਼ਨ ਮਿਲਦੀ ਸੀ ਹਜ਼ਾਰ। ਵੀ ਕੋਈ ਅੱਤਵਾਦ ਦਾ ਨਾਂ ਵੀ ਨਾ ਲਵੇ, ਵੀ ਜੋ ਸਾਡੇ ਨਾਲ ਬਣੀ ਹੈ ਕਿਸੇ ਨਾਲ ਹੋਰ ਨਾ ਬਣੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Sanjha TV, ਮੈਂ ਹਰਜੀਤ ਸਿੰਘ ਸਿੱਧੂ। ਅੱਜ ਗੱਲ ਕਰ ਲੈਂਦੇ ਹਾਂ ਪੰਜਾਬ ਦੇ ਉਸ ਕਾਲੇ ਦੌਰ ਦੀ, ਜਦੋਂ ਪੰਜਾਬ ਦੇ ਵਿੱਚ ਲੋਕ ਆਉਣ ਤੋਂ ਡਰਦੇ ਸੀ। ਜੇਕਰ ਉੱਨੀ ਸੌ ਬਾਨਵੇਂ ਦੀ ਗੱਲ ਕੀਤੀ ਜਾਵੇ ਤਾਂ ਪੀਆਰਟੀਸੀ ਦੇ ਵਿੱਚ ਬਤੌਰ ਕੰਡਕਟਰ ਦੀ ਡਿਊਟੀ ਕਰਦੇ ਜਗਰੂਪ ਸਿੰਘ, ਜਿਨ੍ਹਾਂ ਨੂੰ ਕੁਝ ਵਿਅਕਤੀਆਂ ਦੇ ਵੱਲੋਂ ਘਰੋਂ ਚੱਕ ਕੇ ਲੈ ਗਏ ਅਤੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਬੇਸ਼ੱਕ ਬੱਤੀ ਸਾਲ ਹੋ ਗਏ ਇਸ ਘਟਨਾ ਨੂੰ, ਪਰ ਪਰਿਵਾਰ ਦੇ ਜੋ ਜ਼ਖਮ ਨੇ ਹਲੇ ਵੀ ਹਰੇ ਨਜ਼ਰ ਆਉਂਦੇ ਨੇ। ਗੱਲ ਕਰ ਲੈਂਦੇ ਹਾਂ ਜਗਰੂਪ ਸਿੰਘ ਦੀ ਧਰਮ ਪਤਨੀ ਦੇ ਨਾਲ, ਉਹਨਾਂ ਤੋਂ ਪੁੱਛਦੇ ਹਾਂ ਕਿ ਬੱਤੀ ਸਾਲਾਂ ਦੇ ਦੌਰਾਨ ਕੀ ਸਰਕਾਰਾਂ ਦੇ ਵੱਲੋਂ, ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਵੱਲੋਂ ਉਹਨਾਂ ਦੀ ਕੋਈ ਮਦਦ ਕੀਤੀ ਗਈ ਜਾਂ ਫਿਰ ਨਹੀਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਮ, ਜੇਕਰ ਗੱਲ ਕੀਤੀ ਜਾਵੇ ਉੱਨੀ ਸੌ ਬਾਨਵੇਂ ਦਾ ਦੌਰ ਅੱਜ ਵੀ ਕਿਤੇ ਨਾ ਕਿਤੇ ਯਾਦ ਕਰਕੇ ਲੂੰ ਕੰਡੇ ਖੜੇ ਹੋ ਜਾਂਦੇ ਹੋਣੇ ਤੇ ਆਤਮਾ ਨੂੰ ਝੰਜੋੜ ਕੇ ਰੱਖ ਦਿੱਤੇ ਹੋਣੇ। ਆਖਿਰਕਾਰ ਹੋਇਆ ਕੀ ਸੀ?
ਉੱਨੀ ਸੌ ਬਾਨਵੇਂ 'ਚ ਵੋਟਾਂ ਦਾ ਬਾਈਕਾਟ ਕੀਤਾ ਹੋਇਆ ਸੀਗਾ ਅੱਤਵਾਦੀਆਂ ਨੇ ਜੀ। ਮੇਰੇ ਹਸਬੈਂਡ ਨੇ ਵੋਟ ਪਾਈ ਸੀ ਜ਼ਰੂਰ ਜਾ ਕੇ ਪਿੰਡ 'ਚ, ਵੋਟਾਂ ਹੋਰ ਵੀ ਪਈਆਂ ਸੀ, ਮੇਰੇ ਹਸਬੈਂਡ ਨੇ ਪਾਈ ਸੀ ਵੋਟ ਜੀ। ਉਸ ਤੋਂ ਬਾਅਦ ਉਠਾ ਕੇ ਅੱਤਵਾਦ ਅੱਤਵਾਦੀ ਲੈ ਗਏ ਸੀਗੇ ਅਤੇ ਰਾਤ ਨੂੰ ਉਹਨਾਂ ਨੂੰ ਪਿੰਡ ਦੇ ਵਿੱਚ ਵਿੱਚ ਹੀ ਟੋਭੇ ਦੇ ਕੋਲ ਜਾ ਕੇ ਉਹਨਾਂ ਨੂੰ ਮਾਰ ਦਿੱਤਾ ਸੀਗਾ। ਸਾਨੂੰ ਸਵੇਰ ਨੂੰ ਪਤਾ ਲੱਗਿਆ ਸੀ ਜੀ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ, ਅਸੀਂ ਦੇਖਦੇ ਰਹੇ ਵੀ ਕੀ ਗੱਲ ਹੋਈ ਹੈ, ਕੀ ਗੱਲ ਹੋਈ ਹੈ, ਪੋਸਟਮਾਸਟਰ ਸਭ ਕੁਛ ਹੋਇਆ, ਪਰ ਜਦੋਂ ਫਿਰ ਉਹਨਾਂ ਨੇ ਜ਼ਿੰਮੇਵਾਰੀ ਲਈ, ਸਾਨੂੰ ਫਿਰ ਪਤਾ ਲੱਗਿਆ ਵੀ ਅੱਤਵਾਦ ਕਿਸ ਹੋਇਆ ਜੀ, ਵੀ ਅੱਤਵਾਦੀਆਂ ਨੇ ਮਾਰੇ ਸੀ। ਕਿਉਂ? ਕਹਿੰਦੇ ਵੀ ਉਹਨਾਂ ਨੇ ਵੋਟ ਪਾਈ ਸੀਗੀ ਬੇਅੰਤ ਸਿੰਘ ਸਰਕਾਰ ਨੂੰ, ਇਸ ਕਰਕੇ।
ਮੈਮ, ਜੇਕਰ ਗੱਲ ਕੀਤੀ ਜਾਵੇ, ਤੁਸੀਂ ਆਖਿਆ ਕਿ ਜ਼ਿੰਮੇਵਾਰੀ ਲੈਤੀ ਗਈ ਸੀ, ਉਹਨਾਂ ਨੇ ਆਖਿਆ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਉਹਨਾਂ ਨੇ ਜ਼ਿੰਮੇਵਾਰੀ ਲੈਤੀ ਗਈ ਸੀ, ਅਸੀਂ ਮਾਰਿਆ?
ਅਖਬਾਰ 'ਚ ਆਇਆ ਸੀ, ਅਖਬਾਰ ਦੀ ਕਟਿੰਗ ਮੇਰੇ ਕੋਲ ਪਈ ਹੈ ਸਾਂਭੀ ਹੋਈ ਜੀ, ਜ਼ਿੰਮੇਵਾਰੀ ਲਈ ਸੀ। ਉਸ ਤੋਂ ਬਾਅਦ ਸਾਨੂੰ ਐਸ ਡੀ ਐਮ ਸਾਹਿਬ ਨੇ ਵੀ ਸਰਟੀਫਿਕੇਟ ਬਣਾ ਕੇ ਦਿੱਤਾ ਸੀਗਾ ਵੀ ਇਹ ਅੱਤਵਾਦ ਕੇਸ ਹੋਇਆ ਹੋਇਆ ਹੈ।
ਮੈਮ, ਜੇਕਰ ਗੱਲ ਕੀਤੀ ਜਾਵੇ ਵੋਟ ਪਾਉਣ ਤੋਂ ਪਹਿਲਾਂ ਵੀ ਕੋਈ ਅਜਿਹੀਆਂ ਧਮਕੀਆਂ ਜਾਂ ਵੋਟ ਪਾਉਣ ਤੋਂ ਬਾਅਦ ਕੋਈ ਧਮਕੀਆਂ ਮਿਲੀਆਂ ਹੋਣ?
ਨਹੀਂ, ਸਾਨੂੰ ਕੋਈ ਧਮਕੀ ਨਹੀਂ ਸੀ ਮਿਲੀ, ਬਿਲਕੁਲ ਵੀ ਕੋਈ ਧਮਕ। ਵੋਟ ਪਾਉਣ ਤੋਂ ਪਹਿਲਾਂ ਕੋਈ ਧਮਕੀ ਨਹੀਂ ਮਿਲੀ, ਵੋਟ ਪਾਉਣ ਤੋਂ ਬਾਅਦ ਕੋਈ ਧਮਕੀ ਨਹੀਂ ਮਿਲੀ। ਉਦੋਂ ਹੀ ਪਤਾ ਲੱਗਿਆ ਜਦੋਂ ਰਾਤ ਨੂੰ ਉਠਾ ਕੇ ਲੈ ਗਏ। ਸਾਰੀ ਰਾਤ ਮੈਂ ਬੈਠੀ ਰਹੀ ਹਾਂ, ਉਡੀਕਦੀ ਰਹੀ ਹਾਂ। ਸਵੇਰ ਨੂੰ ਪਤਾ ਲੱਗਿਆ ਸੀ ਵੀ ਟੋਭੇ ਦੇ ਕੋਲ ਮਹਾ ਥਾਈ ਬਣੀ ਹੋਈ ਸੀ, ਉਹਦੇ ਪਿੱਛੇ ਮਾਰੇ ਪਏ ਸੀਗੇ।
ਯਾਨੀ ਕਿ ਘਰੋਂ ਚੱਕ ਕੇ ਲੈ ਗਏ ਸੀ।
ਘਰੋਂ ਰਾਤ ਨੂੰ ਉਠਾ ਕੇ ਲੈ ਗਏ ਸੀ।
ਜਦੋਂ ਰਾਤ ਨੂੰ ਆਏ ਨੇ, ਕਿੰਨੇ ਕੁ ਆਦਮੀ ਸੀ ਤੇ ਕਿਸ ਤਰ੍ਹਾਂ ਦਾ ਮਾਹੌਲ ਲੱਗਦਾ?
ਉਹ ਘਰੇ ਆਏ, ਦੋ ਬੰਦੇ ਅੰਦਰ ਆਏ, ਕੰਧ ਟੱਪ ਗਏ ਜੀ। ਸਾਢੇ ਕੁ ਨੌ ਵਜੇ ਉਹ ਪੈ ਗਏ ਸੀਗੇ। ਮੈਂ ਬੈਠੀ ਸੀ, ਮੇਰੇ ਮੱਝਾਂ ਰੱਖੀਆਂ ਸੀ, ਮੈਂ ਧਾਰ ਕੱਢ ਕੇ ਹਟੀ ਸੀ ਅਜੇ। ਉਹ ਉਠਾ ਕੇ ਲੈ ਗਏ ਵੀ ਕਿਸੇ ਦਾ ਘਰ ਪੁੱਛਣਾ। ਮੈਂ ਉਡੀਕਦੀ ਰਹੀ ਵੀ ਆਉਂਦੇ ਆ ਆਉਂਦੇ। ਜਦੋਂ ਮੈਂ ਬਾਹਰ ਗਈ, ਦੇਖਿਆ ਤਿੰਨ ਬੰਦੇ ਹੋਰ ਖੜ੍ਹੇ ਸੀਗੇ। ਉਹਨਾਂ ਨੂੰ ਮੈਨੂੰ ਕਿਹਾ ਵੀ ਬੀਬੀ ਤੂੰ ਅੰਦਰ ਚਲੀ ਜਾ, ਇਹਨਾਂ ਨੂੰ ਅਸੀਂ ਕਿਸੇ ਦਾ ਘਰ ਪੁੱਛ ਕੇ ਹੁਣ ਵਾਪਸ ਮੋੜ ਦਿੰਦੇ ਹਾਂ। ਉਦੋਂ ਡਰ ਹੀ ਇੰਨਾ ਸੀਗਾ ਵੀ ਮਤਲਬ ਅਸੀਂ ਬਾਹਰ ਨਹੀਂ ਸੀ ਨਿਕਲਦੇ, ਕਿ ਬਾਨਵੇਂ 'ਚ ਬਹੁਤ ਡਰ ਹੋਇਆ ਸੀਗਾ। ਉਹ ਸਾਨੂੰ ਸਵੇਰ ਨੂੰ ਫਿਰ ਪਤਾ ਲੱਗਿਆ, ਸਵੇਰ ਨੂੰ ਜਦੋਂ ਅਸੀਂ ਉਹਨਾਂ ਦੀ ਭਾਲ ਕੀਤੀ ਵੀ ਹੁਣ ਤੱਕ ਆਏ ਨਹੀਂ ਗੇ। ਅਤੇ ਸਾਨੂੰ ਸਰਪੰਚ ਵੀ ਉਸ ਟਾਈਮ 'ਤੇ ਉਹ ਜਗਰੂਪ ਸਿੰਘ ਸਰਪੰਚ ਸੀ ਉੱਥੇ ਪਿੰਡ 'ਚ, ਉਹਦੇ ਘਰ ਗਏ ਅਸੀਂ, ਉਹਨੂੰ ਪੁੱਛਿਆ, ਉਹ ਕਹਿੰਦਾ ਜੀ ਵੀ ਕੋਈ ਗੱਲ ਨਹੀਂ, ਇੱਥੇ ਕਿਤੇ ਕਿਸੇ ਮੋਟਰ 'ਤੇ ਬਿਠਾ ਕੇ ਬੈਠੇ ਹੋਣਗੇ, ਆ ਜਾਂਦੇ। ਪਰ ਸਾਰੀ ਰਾਤ ਲੰਘ ਚੁੱਕੀ ਸੀ ਵੀ ਸਾਡਾ ਵੀ ਮਨ ਨਹੀਂ ਸੀ ਖੜ੍ਹ ਰਿਹਾ। ਜਦੋਂ ਮੈਂ ਪਿੰਡ ਦੇ ਬੰਦਿਆਂ ਨੂੰ ਜਾਂ ਆਪਦੇ ਕੋਈ ਆਸ ਗੁਆਂਢ ਬੰਦਿਆਂ ਨੂੰ ਬੁਲਾਇਆ ਅਤੇ ਜਦੋਂ ਉਹਨਾਂ ਨੇ ਜਾ ਕੇ ਦੇਖਿਆ, ਲੱਭਿਆ ਤਾਂ ਪਤਾ ਲੱਗਿਆ ਵੀ ਥਾਈ ਦੇ ਪਿਛਲੇ ਪਾਸੇ ਉਹ ਮਾਰੇ ਪਏ ਸੀਗੇ। ਉਸ ਤੋਂ ਬਾਅਦ ਉਹਦੀ ਰੌਲਾ ਪੈ ਗਿਆ ਬਹੁਤ, ਮਿਲਟਰੀ ਆ ਗਈ, ਪੁਲਿਸ ਆ ਗਈ ਅਤੇ ਚੱਕ ਕੇ ਉਹਨਾਂ ਨੂੰ ਲੈ ਸੰਗਰੂਰ ਲਿਆਂਦਾ ਸੀਗਾ। ਉਦੋਂ ਸੁਨਾਮ ਪੋਸਟ ਮਾਸਟਰ ਨਹੀਂ ਸੀ ਹੁੰਦਾ, ਸੰਗਰੂਰ ਲਿਆਏ ਸੀਗੇ। ਅਤੇ ਦੂਸਰੇ ਦਿਨ ਅਸੀਂ, ਉਦੋਂ ਪਿੰਡ ਦਾ ਡਰ ਇੰਨਾ ਸੀ ਵੀ ਸ ਮੇਰੇ ਸਾਰੇ ਪੇਰੈਂਟਸ ਪਟਿਆਲੇ ਰਹਿੰਦੇ ਸੀਗੇ ਅਤੇ ਕੋਈ ਆਹ ਵੀ ਕਹਿਣ ਵੀ ਸੀ ਜਾ ਨਹੀਂ ਸੀ ਰਿਹਾ ਬਿਲਕੁਲ ਹੀ। ਉਹ ਉਹਨਾਂ ਨੇ ਵੀ ਜਦੋਂ ਅਖਬਾਰ 'ਚ ਖਬਰ ਪੜ੍ਹੀ ਤੀਸਰੇ ਦਿਨ ਵੀ ਅੱਤਵਾਦੀਆਂ ਨੇ ਮਾਰਤਾ, ਮੇਰੇ ਮੰਮਾ ਬੜੇ ਉਹ ਸੀ, ਪੜ੍ਹੇ ਲਿਖੇ ਸੀ ਵਧੀਆ, ਉਹਨਾਂ ਨੇ ਦੇਖਿਆ ਵੀ ਪਿੰਡ 'ਚ ਇੱਕੋ ਹੀ ਜਗਰੂਪ ਕੰਡਕਟਰ ਸੀ ਵੀ ਆਪਣੇ ਘਰ 'ਚ ਇਹ ਗੱਲ ਹੋ ਗਈ। ਉਹ ਫੇਰ ਆਏ ਸੀਗੇ। ਫਿਰ ਤੀਸਰੇ ਚੌਥੇ ਦਿਨ ਇਹ ਅਖਬਾਰ ਵਾਲਿਆਂ ਨੇ ਜ਼ਿੰਮੇਵਾਰੀ ਲੈ ਲਈ ਸੀਗੀ। ਮੈਨੂੰ ਵੀ ਆਸ ਗੁਆਂਢ 'ਚ ਦੱਸਿਆ ਜੋ ਪੜ੍ਹੇ ਲਿਖੇ ਬੰਦੇ ਸੀਗੇ ਵੀ ਉਹਨਾਂ ਨੇ ਜ਼ਿੰਮੇਵਾਰੀ ਲਈ ਹੈ ਵੀ ਘਨੌਰੀ ਦਾ ਭੋਲਾ ਸੀ, ਬਿਮਾਰ ਸੀ, ਬਮਾਲ ਦਾ ਸੀ, ਵੀ ਉਹਨਾਂ ਨੇ ਮਾਰਿਆ ਵੀ ਕਿਉਂਕਿ ਇਹਨਾਂ ਨੇ ਵੋਟ ਪਾਈ ਸੀ।
ਮੈਮ, ਜੇਕਰ ਗੱਲ ਕੀਤੀ ਜਾਵੇ ਜਿਸ ਜਦੋਂ ਤੁਹਾਡੇ ਪਤੀ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਤਾਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਡਰ ਹੀ ਬੜਾ ਸੀ ਪਿੰਡ 'ਚ ਜਾਂ ਪੰਜਾਬ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਸੀ, ਕੋਈ ਲੋਕ ਬਾਹਰ ਵੀ ਨਹੀਂ ਨਿਕਲਦੇ ਸੀ, ਕੀ ਫਿਰ ਸੰਸਕਾਰ ਮੌਕੇ 'ਤੇ ਮੈਨੂੰ ਲੱਗਦਾ ਕਿ ਪਿੰਡ ਵਾਲੇ ਨਾ ਮਾਤਰ ਇਕੱਠੇ ਹੋਏ ਹੋਣਗੇ?
ਹਾਂਜੀ ਹਾਂਜੀ, ਪਾ ਸੰਸਕਾਰ ਮੌਕੇ ਪਿੰਡ ਦੇ ਬਸ ਜਿਹੜੇ ਮੇਰੇ ਖਾਸ ਸੀ ਸਰੀਕੇ ਦੇ, ਉਹੀ ਲਗਾਏ ਸੀ ਚੱਕ ਕੇ। ਜਿਸ ਤਰ੍ਹਾਂ ਪਿੰਡਾਂ ਦਾ ਰਿਵਾਜ ਹੁੰਦਾ, ਆਪਾਂ ਥਾਈ ਦੇ ਵਿੱਚ ਦੀ ਪਰੇ ਦਰਵਾਜ਼ੇ ਵਿੱਚ ਦੀ ਲਿਜਾਂਦੇ, ਇੱਦਾਂ ਨਹੀਂ ਸੀ ਲਗਾਏ, ਸਿੱਧੇ ਹੀ ਸੜਕ ਦੇ ਉੱਪਰ ਦੀ ਲਿਜਾ ਕੇ ਬਸ ਸੰਸਕਾਰ ਕਰਿਆ ਸੀ। ਅਗਲੇ ਦਿਨ ਫੁੱਲ ਚੁਗਣ ਵੀ ਨਹੀਂ ਸੀ ਕੋਈ ਜਾ ਰਿਹਾ, ਕਹਿੰਦੇ ਸੀ ਫੁੱਲ ਨਹੀਂ ਚੁਗਣੇ। ਉਸ ਤੋਂ ਟਾਈਮ 'ਤੇ ਮੈਂ ਉਸ ਟਾਈਮ ਬਹੁਤ ਦਲੇਰ ਸੀਗੀ, ਜਿਵੇਂ ਤਾਂ ਹੁਣ ਹੋ ਗਿਆ। ਅਤੇ ਮੈਂ ਕਿਹਾ ਸੀ ਜੇ ਨਹੀਂ ਕਿਸੇ ਨੇ ਫੁੱਲ ਚੁਗਣ ਜਾਣੇ, ਮੈਂ ਆਪਦੇ ਹਸਬੈਂਡ ਦੇ ਆਪ ਫੁੱਲ ਚੁਗੂੰਗੀ, ਵੀ ਮੈਂ ਜਾਊਂਗੀ। ਫਿਰ ਉਦੋਂ ਸਾਡੇ 'ਚ ਪੰਜ ਚਾਰ ਬੰਦੇ ਗਏ ਨਾਲ ਫੁੱਲ ਚੁੱਕ ਕੇ ਅਤੇ ਸਾਡੇ ਜਿਹੜੇ ਰਿਸ਼ਤੇਦਾਰ ਸੀ ਉਹ ਫਿਰ ਪਾ ਗਏ ਸੀ।
ਜੇਕਰ ਜਿਸ ਤਰ੍ਹਾਂ ਤੁਸੀਂ ਆਖਿਆ ਕਿ ਫੁੱਲ ਚੁੱਕਣ ਕੋਈ ਨਹੀਂ ਗਿਆ ਸੀ ਸੰਸਕਾਰ ਮੌਕੇ, ਸਿਰਫ ਤੁਹਾਡੇ ਆਪਣੇ ਨਜ਼ਦੀਕੀ ਰਿਸ਼ਤੇਦਾਰ ਸੀ, ਮੈਨੂੰ ਲੱਗਦਾ ਕਿ ਇਸ ਹਿਸਾਬ ਦੇ ਨਾਲ ਭੋਗ ਦਾ ਇੱਕ ਦੋ ਵਿਅਕਤੀ ਨੇ ਪਾ ਦਿੱਤਾ।
ਨਹੀਂ, ਭੋਗ ਵੇਲੇ ਫਿਰ ਜਦੋਂ ਜ਼ਿੰਮੇਵਾਰੀ ਲੈ ਲਈ ਸੀ, ਭੋਗ ਵੇਲੇ ਸਾਡਾ ਸਰੀਕੇ, ਸਾਡੇ ਰਿਸ਼ਤੇ, ਮੇਰਾ ਪਰਿਵਾਰ ਬਹੁਤ ਵੱਡਾ ਸੀ, ਰਿਸ਼ਤੇਦਾਰ ਆ ਗਏ ਸੀਗੇ ਅਤੇ ਪਿੰਡ ਦੇ ਸਾਡੇ ਜਿਸ ਤਰ੍ਹਾਂ ਵੀ ਅਸੀਂ ਉੱਦਾਂ ਹੀ ਆ ਗਏ ਸੀਗੇ।
ਇਸ ਘਟਨਾ ਤੋਂ ਬਾਅਦ ਬੱਚਿਆਂ 'ਚ ਬੜਾ ਡਰ ਦਾ ਮਾਹੌਲ ਹੋ ਗਿਆ ਹੋਊਗਾ।
ਬੱਚਾ ਮੇਰਾ ਇੱਕ ਤਾਂ ਛੇ ਸਾਲ ਦਾ ਸੀ ਜੀ, ਮੇਰਾ ਬੇਟਾ ਸੀ ਛੇ ਸਾਲ ਦਾ। ਮੇਰੀ ਗੁੜੀਆ ਜਿਹੜੀ ਹੁਣ ਇਹਨਾਂ ਨੂੰ ਜੋ ਮਿਲੀ, ਇਹ ਅੱਠਵੀਂ ਕਲਾਸ 'ਚ ਦਾਖਲ ਕਰਾਈ ਸੀ ਮੈਂ ਜੀ ਉਹਨਾਂ ਦੇ ਭੋਗ ਤੋਂ ਬਾਅਦ। ਬਸ ਮੈਂ ਇਕੱਲੀ ਹੋਈ ਸੀ ਜੀ।
ਇਕੱਲੀ ਔਰਤ ਇੰਨਾ ਕੁਝ ਝੱਲਣਾ, ਇੱਕ ਪਾਸੇ ਬੱਚਿਆਂ ਦੀ ਜ਼ਿੰਮੇਵਾਰੀ ਅਤੇ ਦੂਜੇ ਪਾਸੇ ਜਦੋਂ ਮਾਹੌਲ ਅਜਿਹਾ ਸੀ, ਤਾਂ ਮੈਡਮ ਕਿਤੇ ਨਾ ਕਿਤੇ ਤੁਹਾਨੂੰ ਡਰ ਨਹੀਂ ਲੱਗਦਾ ਸੀ ਕਿ ਸ਼ਾਇਦ ਮੇਰੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਕਿ ਸ਼ਾਇਦ ਪਰਿਵਾਰਕ ਮੈਂਬਰ ਕਿਸੇ ਹੋਰ ਨੂੰ ਨਾ ਲੈ ਜਾਣ?
ਨਹੀਂ, ਡਰ ਉਦੋਂ ਡਰ ਬਹੁਤ ਜ਼ਿਆਦਾ ਸੀ। ਉਦੋਂ ਸਾਡੇ ਅਗਲੇ ਦਿਨ ਵੀ ਸਾਡੇ ਗੁਆਂਢ 'ਚ ਪਿੰਡ ਫਲੇੜਾ, ਉਦੋਂ ਵੀ ਇਹੀ ਗੱਲ ਹੋਈ ਸੀ। ਉਹਨਾਂ ਨੂੰ ਵੀ ਦੋ ਜਣਿਆਂ ਨੂੰ ਫਾਹਾ ਲਾਇਆ ਸੀਗਾ ਉਹਦੇ ਨਾਲ, ਦਰੱਖਤ ਨਾਲ। ਡਰ ਤਾਂ ਸੀਗਾ, ਫਿਰ ਕਰਦੇ ਵੀ ਕੀ ਜੀ, ਬੱਚੇ ਤਾਂ ਪਾਲਣੇ ਸੀ ਨਾ, ਬੱਚੇ ਛੱਡ ਕੇ ਭੱਜਿਆ ਨਹੀਂ ਸੀ ਜਾਂਦਾ ਕਿਸੇ ਪਾਸੇ, ਬੱਚੇ ਤਾਂ ਪਾਲਣੇ ਸੀ। ਡਰ ਸੀ ਜ਼ਰੂਰ, ਪਰ ਉਦੋਂ ਫਿਰ ਜਿਹੜੇ ਮੰਤਰੀ ਭਗਵਾਨ ਅਰੋੜਾ ਮੰਤਰੀ ਬਣੇ ਸੀਗੇ, ਇਹਨਾਂ ਨੇ ਫਿਰ ਮੇਰੀ ਬੜੀ ਮਦਦ ਕੀਤੀ ਸੀ, ਇਹਨਾਂ ਨੇ ਵਧੀਆ ਸਿਰ 'ਤੇ ਹੱਥ ਰੱਖਿਆ ਸੀ।
ਪੁਲਿਸ ਦੇ ਵੱਲੋਂ ਕੋਈ ਸੁਰੱਖਿਆ ਮਿਲੀ ਸੀ ਉਸ ਸਮੇਂ?
ਨਹੀਂ, ਪੁਲਿਸ ਵੱਲੋਂ ਕੋਈ ਸੁਰੱਖਿਆ ਨਹੀਂ ਮਿਲੀ ਨਾ ਜੀ, ਪੁਲਿਸ ਵੱਲੋਂ ਕੋਈ ਸੁਰੱਖਿਆ ਨਹੀਂ ਸੀ ਮਿਲੀ ਜੀ।
ਜੇਕਰ ਬੱਚਿਆਂ ਦੀ ਗੱਲ ਕੀਤੀ ਜਾਵੇ, ਕਿੰਨੇ ਬੱਚੇ ਨੇ ਤੁਹਾਡੇ?
ਬੱਚੇ ਮੇਰੇ, ਮੈਂ ਇੱਕ ਬੇਟਾ, ਉਹਨਾਂ ਦੀ ਡੈਥ ਤੋਂ ਪਹਿਲਾਂ ਕਿ ਮੇਰਾ ਬੇਟਾ ਪੂਰਾ ਹੋ ਗਿਆ ਸੀ। ਜਦੋਂ ਉਹਨਾਂ ਦੀ ਡੈਥ ਹੋਈ, ਇੱਕ ਮੇਰੇ ਛੇ ਸਾਲ ਦਾ ਬੇਟਾ ਸੀ, ਇੱਕ ਮੇਰੀ ਬੇਟੀ ਸੀ, ਮੇਰੇ ਕੋਲ ਦੋ ਬੱਚੇ ਸੀ। ਪਰਿਵਾਰ ਸਾਡਾ ਸਾਰੇ, ਸੱਸ ਸਹੁਰੇ, ਮੇਰੀ ਪਹਿਲਾਂ ਡੈਥ ਹੋ ਚੁ ਹੋ ਚੁੱਕੀ ਸੀ ਅਤੇ ਮੇਰੇ ਸ ਬ੍ਰਦਰ ਦੇ ਬ੍ਰਦਰ ਸੀ, ਪਟਿਆਲੇ ਰਹਿੰਦੇ ਸੀਗੇ। ਸਰੀਕੇ 'ਚ ਅੱਜ ਕੱਲ੍ਹ ਕੌਣ ਹੁੰਦਾ ਜੀ, ਕੋਈ ਮਦਦ ਨਹੀਂ ਕਰਦਾ। ਮੈਂ ਇਕੱਲੀ ਨੇ ਜੋ ਕੁਛ ਹੋਇਆ ਵੀ ਆਪ।
ਕੀ ਉਸ ਤੋਂ ਬਾਅਦ ਸਰਕਾਰ ਨੇ ਤੁਹਾਡੀ ਬਾਂਹ ਫੜੀ, ਕੋਈ ਮ- ਆਰਥਿਕ ਤੌਰ 'ਤੇ ਮਦਦ ਕੀਤੀ?
ਸਰਕਾਰ ਨੇ ਇੱਕ ਲੱਖ ਰੁਪਏ ਦਿੱਤਾ ਸੀ ਜੀ। ਉਹ ਸੀ ਪਹਿਲਾਂ ਪੰਜਾਹ ਹਜ਼ਾਰ ਦਿੰਦੇ ਸੀ, ਬਾਨਵੇਂ ਤੋਂ ਬਾਅਦ ਇੱਕ ਲੱਖ ਰੁਪਏ ਕਰਤਾ ਸੀਗਾ। ਇੱਕ ਲੱਖ ਰੁਪਏ ਦਿੱਤਾ ਸੀਗਾ। ਪੰਦਰਾਂ ਸੌ ਰੁਪਏ ਪੈਨਸ਼ਨ ਪਹਿਲਾਂ ਦੇ ਰਹੇ ਸੀ ਸਟਾਰਟਿੰਗ ਤੋਂ, ਜਦੋਂ ਇਹ ਉੱਨੀ ਸੌ ਨੱਬੇ ਤੋਂ ਚੱਲਿਆ ਅੱਤਵਾਦ। ਪੰਦਰਾਂ ਸੌ ਤੋਂ ਬਾਅਦ ਫਿਰ ਇਹਨਾਂ ਨੇ ਪੱਚੀ ਸੌ ਕਰਤਾ ਸੀ। ਪੱਚੀ ਸੌ ਤੋਂ ਬਾਅਦ ਫਿਰ ਜਦੋਂ ਭੱਠਲ ਬੀਬੀ ਆਏ, ਇਹ ਰਜਿੰਦਰ ਕੌਰ ਭੱਠਲ ਜੀ ਮੁੱਖ ਮੰਤਰੀ ਬਣੇ ਆ, ਫਿਰ ਇਹਨਾਂ ਨੇ ਆਹ ਆਹ ਨਾ ਸੋਰੀ ਪੱਚੀ ਸੌ ਕਰਤੀ ਭੱਠਲ ਜੀ ਨੇ। ਫਿਰ ਬਾਦਲ ਸਰਕਾਰ ਨੇ ਕਰਤਾ ਸੀ ਪੰਜ ਹਜ਼ਾਰ ਰੁਪਏ, ਪੱਚੀ ਸੌ ਇਕੱਠਾ ਹੀ ਵਧਾਤਾ ਸੀਗਾ। ਫਿਰ ਨਹੀਂ ਕਿਸੇ ਸਰਕਾਰ ਨੇ ਪੁੱਛਿਆ ਬਿਲਕੁਲ ਹੀ, ਕੈਪਟਨ ਸਰਕਾਰ ਨੇ ਬਿਲਕੁਲ ਝਾਕੇ ਹੀ ਨਹੀਂ ਜੀ। ਇਹ ਫਿਰ ਜਦੋਂ ਚਰਨਜੀਤ ਸਿੰਘ ਚੰਨੀ ਆਏ ਹੈ, ਇਹਨਾਂ ਨੇ ਇੱਕ ਹਜ਼ਾਰ ਰੁਪਏ ਚਾਲੀ ਦਿਨਾਂ ਦੇ ਅੰਦਰ ਅੰਦਰ, ਇਹ ਚਾਲੀ ਦਿਨ ਰਹੇ, ਪਤਾ ਨਹੀਂ ਪੰਤਾਲੀ ਦਿਨ ਰਹੇ ਹੈ ਜੀ, ਅਤੇ ਇਹਨਾਂ ਨੇ ਇੱਕ ਹਜ਼ਾਰ ਰੁਪਏ ਹੋਰ ਵਧਾਇਆ ਸੀਗਾ, ਇਹਨਾਂ ਨੇ ਛੇ ਹਜ਼ਾਰ ਰੁਪਏ ਕੀਤਾ ਸੀਗਾ ਅਤੇ ਉਹ ਹੋਰ ਨਹੀਂ ਸੀਗਾ। ਇਹ ਨੌਕਰੀ ਉਦੋਂ ਇਹਨਾਂ ਨੇ ਕੱਢਤੀ ਸੀ ਵੀ ਜਿਹੜੇ ਅੱਤਵਾਦੀ ਪੀੜਤ ਪਰਿਵਾਰ ਹੈਗੇ ਉਹਨਾਂ ਦੇ ਬੱਚਿਆਂ ਨੂੰ ਨੌਕਰੀ ਦੇਵਾਂਗੇ। ਇਹ ਫਿਰ ਉਦੋਂ ਪਹਿਲਾਂ ਤਾਂ ਮੇਰੇ ਆਰਡਰ ਹੋਏ ਸੀ ਜੀ ਮਿਊਨਸੀਪਲ ਕਮੇਟੀ 'ਚ ਦਿੜਬੇ, ਅਤੇ ਉਦੋਂ ਮੇਰੇ ਬੱਚੇ ਛੋਟੇ ਸੀ, ਨਾ ਹੀ ਮੈਨੂੰ ਕੋਈ ਗਾਈਡ ਕਰਨ ਵਾਲਾ ਸੀਗਾ। ਮੇਰੇ ਕੋਲ ਅਪਾਇੰਟਮੈਂਟ ਲੈਟਰ ਸੀ ਮੇਰੇ ਕੋਲ, ਅਤੇ ਉੱਥੇ ਮੈਨੂੰ ਲੱਗ ਗਏ ਕਹਿਣ ਵੀ ਇਹਦੀ ਬਦਲੀ ਨਹੀਂ ਹੁੰਦੀ ਜੀ, ਤੁਸੀਂ ਬੱਚਿਆਂ ਦਾ ਕਿਵੇਂ ਕਰੋਗੇ। ਮੈਨੂੰ ਕੋਈ ਗਾਈਡ ਕਰਨਾ ਹੈ ਨਹੀਂ ਸੀ, ਨਹੀਂ ਤਾਂ ਮੈਂ ਆਪ ਜੁਆਇਨ ਕਰਦੀ ਜਾ ਕੇ, ਮੈਂ ਆਪ ਪੜ੍ਹੀ ਲਿਖੀ ਸੀਗੀ।
ਅਤੇ ਫਿਰ ਉਸ ਤੋਂ ਬਾਅਦ ਮੈਂ ਚੁੱਪ ਕਰ ਗਈ। ਫਿਰ ਮੇਰੀ ਬੇਟੀ ਜਦੋਂ ਪਲੱਸ ਟੂ ਕਰ ਲਈ ਸੀ, ਫਿਰ ਫਿਰ ਨਿਕਲਿਆ ਵੀ ਅੱਤਵਾਦ ਪੀੜਤ ਪਰਿਵਾਰਾਂ ਦੇ ਬੱਚਿਆਂ ਨੂੰ ਨੌਕਰੀ ਦਿੰਦੇ ਆ, ਫਿਰ ਮੈਂ ਮੇਰੀ ਬੇਟੀ ਲਵਾਤੀ ਸੀ ਜੀ। ਇਹ ਭੱਠਲ ਨੇ ਵੀ ਕੀਤਾ ਸੀ ਵੀ ਜਿਨ੍ਹਾਂ ਦੇ ਬੱਚਿਆਂ ਨੂੰ ਨੌਕਰੀ ਵੀ, ਪਹਿਲਾਂ ਇਹ ਸੀ ਵੀ ਜੇ ਤੁਸੀਂ ਨੌਕਰੀ ਲਓਗੇ ਤਾਂ ਪੈਨਸ਼ਨ ਨਹੀਂ ਮਿਲੂਗੀ।
ਬੇਟੇ
ਇਹ ਜਦੋਂ ਰਜਿੰਦਰ ਕੌਰ ਭੱਠਲ ਆਏ, ਉਹਨਾਂ ਨੇ ਇਹ ਕਾਨੂੰਨ ਬਣਾਇਆ ਸੀ ਵੀ ਜੇ ਨੌਕਰੀ ਲੈਣੀ ਹੈ ਨੌਕਰੀ ਮਿਲੂ, ਨਾਲ ਨਾਲ ਵੀ ਪੈਨਸ਼ਨ ਵੀ ਲੱਗੀ ਲਾਗੂ ਰਹੂਗੀ ਇਹਨਾਂ ਦੀ। ਅਤੇ ਉਹਦੇ ਕੁੜੀ ਤਾਂ ਆਪਦੇ ਘਰ ਹੈ, ਨੌਕਰੀ ਉਹਨੂੰ ਮਿਲ ਗਈ, ਉਹ ਕੁੜੀ ਆਪਦੇ ਘਰ ਹੈ। ਉਹ ਮੈਨੂੰ ਕੋਈ ਉਹਨਾਂ ਦੀ ਪੈ ਜਿਹੜੀ ਨੌਕਰੀ ਮੇ ਕੋਈ ਸੁੱਖ ਨਹੀਂ ਮੈਨੂੰ ਉਹਨਾਂ ਦਾ ਬਿਲਕੁਲ ਵੀ, ਕਿਉਂ ਨੌਕਰੀ ਤਾਂ ਮੇਰੇ ਹਸਬੈਂਡ ਦੀ ਹੈ ਨਾ, ਮੈਨੂੰ ਤਾਂ ਸਿਰਫ ਪੈਨਸ਼ਨ ਮਿਲਦੀ ਸੀ ਛੇ ਹਜ਼ਾਰ ਰੁਪਇਆ।
ਉਹ ਸਮਾਂ ਯਾਦ ਕਰਕੇ ਲੱਗਦਾ, ਚਿਹਰੇ ਤੋਂ ਲੱਗ ਰਿਹਾ ਕਿ ਬੜਾ ਸੰਤਾਪ ਹੋ ਗਿਆ।
ਉਹ ਤਾਂ ਉਹ ਤਾਂ ਮੈਂ ਭੁੱਲ ਨਹੀਂ ਸਕਦਾ ਜੀ, ਸਾਰੀ ਉਮਰ ਕੱਟੀ, ਪੈਂਤੀ ਸਾਲ ਹੋ ਗਏ। ਚਲੋ ਮੈਂ ਮੇਰਾ ਬੱਚਾ ਵੀ ਜਿਉਂਦਾ ਰਹਿੰਦਾ ਫਿਰ ਵੀ ਮੈਨੂੰ ਕੋਈ ਹੋਰ ਚੱਕਰ ਨਹੀਂ ਸੀ ਜੀ।
ਦੋਨੇ ਬੇਟੇ ਦੀ ਡੈਥ ਹੋ ਗਈ।
ਹਾਂਜੀ, ਦੋਨਾਂ ਦੀ ਵੀਹ ਸਾਲ ਦੀ ਹੋ ਕੇ ਹੋਈ ਹੈ ਜੀ। ਉਹ ਹਾਰਟ ਪੇਸ਼ੈਂਟ ਹੋਇਆ ਸੀ, ਮੈਂ ਬਹੁਤ ਇਲਾਜ ਕਰਵਾਇਆ ਉਹਦਾ, ਪਰ ਉਹਦੀ ਕੋਈ ਉਹ ਨਹੀਂ ਗੱਲ।
ਬੀਬੀ, ਜੇਕਰ ਗੱਲ ਕੀਤੀ ਜਾਵੇ ਉੱਨੀ ਸੌ ਬਾਨਵੇਂ, ਨੱਬੇ ਦੀ, ਚੁਰਾਨਵੇਂ ਦੀ, ਤਾਂ ਉਹ ਸਮਾਂ ਕਿਤੇ ਨਾ ਕਿਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹੋਵੋਗੇ ਕਿ ਪੰਜਾਬ 'ਚ ਉਹ ਸਮਾਂ ਫੇਰ ਨਾ ਆਵੇ।
ਨਾ ਨਾ ਨਾ, ਮੈਂ ਤਾਂ ਕਹਿੰਦੀ ਹਾਂ ਵੀ ਨਾ, ਬਿਲਕੁਲ ਨਹੀਂ। ਮੈਂ ਤਾਂ ਇਹ ਕਹਿੰਦੀ ਵੀ ਕੋਈ ਅੱਤਵਾਦ ਦਾ ਨਾਂ ਵੀ ਨਾ ਲਵੇ, ਵੀ ਕੋਈ ਅੱਤਵਾਦ ਦਾ ਨਾਂ ਵੀ ਨਾ ਲਵੇ, ਵੀ ਜੋ ਸਾਡੇ ਨਾਲ ਬਣੀ ਹੈ ਕਿਸੇ ਨਾਲ ਹੋਰ ਨਾ ਬਣੇ।
ਜਿਨ੍ਹਾਂ ਦੇ ਉੱਤੇ ਬੀਤਦੀ ਆ, ਕਹਿੰਦੇ ਉਸੇ ਨੂੰ ਪਤਾ।
ਉਸੇ ਨੂੰ ਪਤਾ ਹੁੰਦਾ ਹੈ, ਉਸੇ ਨੂੰ ਪਤਾ ਹੁੰਦਾ ਵੀ ਇੰਨੀ ਸਾਰੀ ਤੀਹ ਸਾਲ, ਇਕੱਤੀ ਸਾਲ ਦੀ ਸੀ ਮੈਂ ਜਦੋਂ ਮੇਰੇ ਹਸਬੈਂਡ ਡੈਥ ਹੋਈ ਹੈ। ਬਾਨਵੇਂ 'ਚ ਉਹਨਾਂ ਦੀ ਡੈਥ ਹੋ ਗਈ, ਅਠੱਤਰ 'ਚ ਮੇਰੀ ਮੈਰਿਜ ਹੋਈ ਸੀ ਜੀ।
ਤਰੇਹਠ ਸਾਲ ਦੇ ਹੋ ਗਏ।
ਹਾਂਜੀ ਹਾਂਜੀ, ਤੇਰਾਂ ਸਾਲ ਦੀ ਹੋ ਗਈ ਮੈਂ, ਹਾਂਜੀ।
ਬੀਬੀ, ਜੇਕਰ ਗੱਲ ਕੀਤੀ ਜਾਵੇ ਛੇ ਹਜ਼ਾਰ ਰੁਪਏ ਦੇ ਨਾਲ ਘਰ ਦਾ ਗੁਜ਼ਾਰਾ ਕਰਨਾ ਇਕੱਲਿਓਂ ਬੜਾ ਔਖਾ ਜ਼ਿੰਦਗੀ।
ਛੇ ਹਜ਼ਾਰਾਂ ਦਾ ਤੁਹਾਨੂੰ ਪਤਾ ਹੀ ਹੈ ਕਿੱਥੇ ਗੁਜ਼ਾਰਾ ਹੁੰਦਾ ਅੱਜ ਕੱਲ੍ਹ, ਮਹਿੰਗਾਈ ਦੇਖ ਲਓ, ਬਿਮਾਰੀ ਠਮਾਰੀ ਸਾਰਾ ਕੁਛ ਹੈ। ਚਲੋ ਫਿਰ ਹੁਣ ਕਰੀਏ ਵੀ ਕੀ ਜੇ, ਕੋਈ ਜ਼ੋਰ ਤਾਂ ਲੱਗ ਨਹੀਂ ਸਕਦਾ। ਉਹ ਤਾਂ ਸਰਕਾਰ ਨੂੰ ਚਾਹੀਦਾ ਵੀ ਚੁਰਾਸੀ ਦਿਆਂ ਨੂੰ ਕਿੰਨਾ ਕੁਛ ਦੇ ਰਹੇ ਹੈ ਇਹ। ਜਿਹੜੇ ਚੁਰਾਸੀ ਦੰਗੇ ਹੋਏ ਸੀ ਉਹਨਾਂ ਨੂੰ ਤਾਂ ਸੱਤ ਸੱਤ ਅੱਠ ਅੱਠ ਲੱਖ ਰੁਪਏ ਮਿਲਿਆ, ਸਾਨੂੰ ਇੱਕ ਲੱਖ ਰੁਪਏ ਦੇ ਕੇ ਮੁੜ ਕੇ ਸਰਕਾਰ ਨਹੀਂ ਝਾਕੀ ਇੱਧਰ ਵੀ, ਬਿਲਕੁਲ ਹੀ ਕੁਛ ਨਹੀਂ ਕੀਤਾ ਜੀ।
ਜੀ ਬਿਲਕੁਲ, ਇਹ ਸੀ ਉੱਨੀ ਸੌ ਬਾਨਵੇਂ ਦੇ ਅੱਤਵਾਦ ਦੇ ਦੌਰ ਦੇ ਵਿੱਚ ਪੀੜਤ ਪਰਿਵਾਰ, ਜਿਨ੍ਹਾਂ ਨੇ ਪਿੰਡੇ ਦੇ ਉੱਤੇ ਸੰਤਾਪ ਭੋਗਿਆ ਅਤੇ ਇਹਨਾਂ ਦੇ ਜੋ ਪਤੀ ਸੀ ਪੀ ਆਰ ਟੀ ਸੀ ਦੇ ਵਿੱਚ ਬਤੌਰ ਕੰਡਕਟਰ ਸੀ।
ਚਲੋ ਐਂ।
ਇੱਕ ਵੋਟ ਪਾਉਣ ਦੀ ਸਜ਼ਾ ਉਹਨਾਂ ਨੂੰ ਆਪਣੀ ਜ਼ਿੰਦਗੀ ਤੋਂ ਹੱਥ ਧੋ ਕੇ ਮਿਲੀ ਅਤੇ ਪਿੱਛੇ ਰਹਿ ਗਿਆ ਪਰਿਵਾਰ ਬਿਲਕਦਾ ਹੋਇਆ ਅਤੇ ਪਰਿਵਾਰ ਕਹਿ ਰਿਹਾ ਕਿ ਛੇ ਹਜ਼ਾਰ ਰੁਪਏ ਦੇ ਨਾਲ ਗੁਜ਼ਾਰਾ ਕਰਨਾ ਮੁਸ਼ਕਲ ਹੈ। ਕੈਮਰਾਮੈਨ ਦੀਪਕ ਦੇ ਨਾਲ ਹਰਜੀਤ ਸਿੰਘ ਸਿੱਧੂ, Sanjha TV, ਸੰਗਰੂਰ।